ਸੈਂਟ ਥਾਮਸ ਸਕੂਲ ਦੇ ਸਾਹਮਣੇ ਫਿਲੌਰ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਕੁ ਭਿਆਨਕ ਸੀ ਕਿ ਦੇਖਣ ਵਾਲਿਆਂ ਦੀ ਰੂਹ ਕੰਬ ਗਈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਜ਼ਖਮੀਆਂ ਨੇ ਦੱਸਿਆ ਹੈ ਕਿ ਅਸੀਂ ਲੁਧਿਆਣਾ ਸਾਈਡ ਤੋਂ ਫਿਲੌਰ ਵੱਲ ਨੂੰ ਆ ਰਹੇ ਸੀ ਕਿ ਇੰਨੇ ਨੂੰ ਇੱਕ ਤੇਜ਼ ਰਫ਼ਤਾਰ ਕੈਂਟਰ ਗੱਡੀ ਆਈ, ਜਿਸ ਨੇ ਇੱਕ ਐਕਟਿਵਾ ਨੂੰ ਟੱਕਰ ਮਾਰੀ ਅਤੇ ਟੱਕਰ ਵੱਜਦੇ ਸਾਰ ਹੀ ਉਹ ਰਿਕਸ਼ੇ ਵਿੱਚ ਜਾ ਵੱਜਾ, ਜਿਸ ਕਾਰਨ ਇਹ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਤੇ ਜਿਵੇਂ ਹੀ ਇਸ ਦੀ ਸੂਚਨਾ ਸੜਕ ਸੁਰੱਖਿਆ ਫੋਰਸ ਨੂੰ ਮਿਲੀ ਤਾਂ ਮੌਕੇ ਤੇ ਹੀ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਸਰਬਜੀਤ ਸਿੰਘ ਆਪਣੀ ਪਾਰਟੀ ਦੇ ਨਾਲ ਮੌਕੇ ਤੇ ਪੁੱਜ ਗਏ ਅਤੇ ਜ਼ਖਮੀਆਂ ਨੂੰ ਫਿਲੌਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ।
ਮੈਂ ਭਾਈ ਅਮਨਦੀਪ ਹੈ ਗੜੇ।
ਭਾਜੀ, ਇਹ ਰਕਸ਼ਾ ਤੁਹਾਡਾ?
ਹਾਂਜੀ।
ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਭਾਜੀ ਤੁਹਾਡਾ?
ਪਤਾ ਨਹੀਂ ਭਾਈ, ਯਾਨੀ ਕਿ ਪਿੱਛੋਂ ਹੀ ਆ ਕੇ ਵੱਜਾ ਕੁਛ।
ਅੱਛਾ।
ਕਿ ਫੇਰ ਵੀ ਮੇਰੇ ਕੰਟਰੋਲ ਕਰਦੇ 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 ਮਸੀਂ ਮੈਂ ਸਾਈਡ ਤੇ ਲੈ ਕੇ ਆਇਆ।
ਪਤਾ ਨਹੀਂ ਲੱਗਾ ਕੀ ਵੱਜਾ?
ਵੱਜਾ ਇੰਨਾ ਪਤਾ ਲੱਗਾ ਕੈਂਟਰ ਵੱਜਾ, ਜਿੱਦਾਂ ਸਾਰੇ ਜਣੇ ਰੌਲਾ ਪਾਉਣ ਲੱਗ ਪਏ ਨਾ, ਰੋਕ ਲਾ, ਰੋਕ ਲਾ।
ਓਕੇ। ਤੇ ਸੱਟ ਕਿੱਥੇ ਕੁ ਲੱਗੀ ਤੁਹਾਡੇ?
ਸਿਰ 'ਚ ਆ ਭਾਈ ਇੱਥੇ, ਆਹ ਲੱਕ ਤੇ ਆ।
ਲੱਕ ਵੀ ਠੁੱਕਿਆ? ਗੱਡੀ ਤੁਹਾਡੀ ਸਾਰੀ ਨੁਕਸਾਨੀ ਗਈ ਆ?
ਸਾਰੀ ਭਾਈ, ਜਿੱਦਾਂ ਕਿਰਾਏ ਤੇ ਚਲਾਉਣਾ।
ਕਿੰਨੀ ਕੁ ਦੇਰ ਹੋ ਗਈ ਐਕਸੀਡੈਂਟ ਹੋਏ ਨੂੰ?
ਥੋੜਾ ਚਿਰ ਹੋਇਆ ਭਾਈ।
ਕੋਈ ਕਿਸੇ ਨੂੰ ਫੋਨ ਕੀਤਾ ਆਪਣੇ ਰਿਸ਼ਤੇਦਾਰ ਨੂੰ ਜਾਂ ਕਿਸੇ?
ਉਹ ਜਿਹਦਾ ਨੰਬਰ ਸਾਰੇ ਫੋਨ 'ਚ ਆ ਭਾਈ, ਟੱਚ ਟੁੱਟੀ, ਪਤਾ ਨਹੀਂ ਲੱਗਾ, ਇਹਦਾ ਫੋਨ ਡਿੱਗਣ ਨਾਲ ਟੱਚ ਟੁੱਟ ਗਈ।
ਉਹਦਾ ਮੂੰਹ ਜ਼ਬਾਨੀ ਨੰਬਰ ਯਾਦ ਨਹੀਂ?
ਸਰਪੰਚ ਦਾ ਨੰਬਰ ਦਿੱਤਾ, 9914447016 ਆਇਆ ਭਾਈ।
ਇਹ ਸਾਨੂੰ ਨਾ ਐਮਡੀਟੀ ਐਪ ਰਾਹੀਂ ਸਾਨੂੰ ਮੈਸੇਜ ਆਇਆ ਸੀਗਾ ਐਕਸੀਡੈਂਟ ਦੇ ਸੰਬੰਧ ਵਿੱਚ। ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਇੱਕ ਆਟੋ ਰਿਕਸ਼ਾ, ਜੋ ਕਿ ਬੈਟਰੀ ਵਾਲਾ ਆਟੋ ਰਿਕਸ਼ਾ, ਉਹਦੇ ਵਿੱਚ ਪਿੱਛੇ ਸਕੂਟਰੀ ਵੱਜੀ ਐਕਟਿਵਾ। ਔਰ ਉਹਨਾਂ ਦੇ ਦੱਸਣ ਦੇ ਮੁਤਾਬਕ ਪਤਾ ਲੱਗਿਆ ਕਿ ਉਸ ਸਕੂਟਰੀ ਨੂੰ ਪਿੱਛੇ ਕਿਸੇ ਕੈਂਟਰ ਨੇ ਹਿੱਟ ਕੀਤਾ, ਜਿਹਦੇ ਵਿੱਚ ਕਰਮਵਾਰ ਤਿੰਨ ਵਿਅਕਤੀ ਜ਼ਖਮੀ ਹੋਏ ਆ, ਜੋ ਕਿ ਲੋਕਲ ਹੀ ਦੱਸੇ ਜਾਂਦੇ ਆ। ਇੱਕ ਸ਼ੋਲੇ ਬਾਜ਼ਾਰ ਦਾ ਤੇ ਸ਼ੋਲੇ ਪਿੰਡ ਦਾ ਤੇ ਇੱਕ ਗੜੇ ਦਾ ਤੇ ਇੱਕ ਦੱਸਿਆ ਜਾਂਦਾ ਜੀ ਮਥੁਰਾ ਕਲੋਨੀ ਵਿਸ਼ਵਕਰਮਾ ਮੰਦਿਰ ਦੇ ਲਾਗੇ ਆ। ਤੇ ਇਹਨਾਂ ਨੂੰ ਦੋ ਨੂੰ ਤਾਂ ਅਸੀਂ ਸਿਵਲ ਹਸਪਤਾਲ ਫਿਲੌਰ ਲੈ ਆਏ ਆ, ਤੀਜੇ ਉਹਨਾਂ ਦੇ ਰਿਲੇਟਿਵ ਆ ਗਏ ਸੀ, ਉਹ ਉਹਨਾਂ ਨੂੰ ਅਰੋੜਾ ਹਸਪੀਟਲ ਲੈ ਗਏ ਆ। ਇਸ ਨਹੀਂ, ਜਿਹੜੀ ਆ ਈ ਰਿਕਸ਼ਾ ਨੁਕਸਾਨਿਆ ਗਿਆ ਹੈ ਤੇ ਬਾਕੀ ਉਹਨਾਂ ਦੇ ਸੱਟਾਂ ਲੱਗੀਆਂ, ਜਿਨ੍ਹਾਂ ਦੇ ਵਾਰਸ ਮੌਕੇ ਤੇ ਆ ਗਏ ਆ। ਇਸ ਐਕਸੀਡੈਂਟ ਸੰਬੰਧੀ ਥਾਣਾ ਫਿਲੌਰ ਨੂੰ ਸੂਚਿਤ ਕਰ ਦਿੱਤਾ।
ਸੈਂਟ ਥਾਮਸ ਸਕੂਲ ਦੇ ਸਾਹਮਣੇ ਫਿਲੌਰ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਕੁ ਭਿਆਨਕ ਸੀ ਕਿ ਦੇਖਣ ਵਾਲਿਆਂ ਦੀ ਰੂਹ ਕੰਬ ਗਈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਜ਼ਖਮੀਆਂ ਨੇ ਦੱਸਿਆ ਹੈ ਕਿ ਅਸੀਂ ਲੁਧਿਆਣਾ ਸਾਈਡ ਤੋਂ ਫਿਲੌਰ ਵੱਲ ਨੂੰ ਆ ਰਹੇ ਸੀ ਕਿ ਇੰਨੇ ਨੂੰ ਇੱਕ ਤੇਜ਼ ਰਫ਼ਤਾਰ ਕੈਂਟਰ ਗੱਡੀ ਆਈ, ਜਿਸ ਨੇ ਇੱਕ ਐਕਟਿਵਾ ਨੂੰ ਟੱਕਰ ਮਾਰੀ ਅਤੇ ਟੱਕਰ ਵੱਜਦੇ ਸਾਰ ਹੀ ਉਹ ਰਿਕਸ਼ੇ ਵਿੱਚ ਜਾ ਵੱਜਾ, ਜਿਸ ਕਾਰਨ ਇਹ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਤੇ ਜਿਵੇਂ ਹੀ ਇਸ ਦੀ ਸੂਚਨਾ ਸੜਕ ਸੁਰੱਖਿਆ ਫੋਰਸ ਨੂੰ ਮਿਲੀ ਤਾਂ ਮੌਕੇ ਤੇ ਹੀ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਸਰਬਜੀਤ ਸਿੰਘ ਆਪਣੀ ਪਾਰਟੀ ਦੇ ਨਾਲ ਮੌਕੇ ਤੇ ਪੁੱਜ ਗਏ ਅਤੇ ਜ਼ਖਮੀਆਂ ਨੂੰ ਫਿਲੌਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ।
ਮੈਂ ਭਾਈ ਅਮਨਦੀਪ ਹੈ ਗੜੇ।
ਭਾਜੀ, ਇਹ ਰਕਸ਼ਾ ਤੁਹਾਡਾ?
ਹਾਂਜੀ।
ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਭਾਜੀ ਤੁਹਾਡਾ?
ਪਤਾ ਨਹੀਂ ਭਾਈ, ਯਾਨੀ ਕਿ ਪਿੱਛੋਂ ਹੀ ਆ ਕੇ ਵੱਜਾ ਕੁਛ।
ਅੱਛਾ।
ਕਿ ਫੇਰ ਵੀ ਮੇਰੇ ਕੰਟਰੋਲ ਕਰਦੇ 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 ਮਸੀਂ ਮੈਂ ਸਾਈਡ ਤੇ ਲੈ ਕੇ ਆਇਆ।
ਪਤਾ ਨਹੀਂ ਲੱਗਾ ਕੀ ਵੱਜਾ?
ਵੱਜਾ ਇੰਨਾ ਪਤਾ ਲੱਗਾ ਕੈਂਟਰ ਵੱਜਾ, ਜਿੱਦਾਂ ਸਾਰੇ ਜਣੇ ਰੌਲਾ ਪਾਉਣ ਲੱਗ ਪਏ ਨਾ, ਰੋਕ ਲਾ, ਰੋਕ ਲਾ।
ਓਕੇ। ਤੇ ਸੱਟ ਕਿੱਥੇ ਕੁ ਲੱਗੀ ਤੁਹਾਡੇ?
ਸਿਰ 'ਚ ਆ ਭਾਈ ਇੱਥੇ, ਆਹ ਲੱਕ ਤੇ ਆ।
ਲੱਕ ਵੀ ਠੁੱਕਿਆ? ਗੱਡੀ ਤੁਹਾਡੀ ਸਾਰੀ ਨੁਕਸਾਨੀ ਗਈ ਆ?
ਸਾਰੀ ਭਾਈ, ਦਾ ਕਿਰਾਏ ਤੇ ਚਲਾਉਣਾ।
ਕਿੰਨੀ ਕੁ ਦੇਰ ਹੋ ਗਈ ਐਕਸੀਡੈਂਟ ਹੋਏ ਨੂੰ?
ਥੋੜਾ ਚਿਰ ਹੋਇਆ ਭਾਈ।
ਕੋਈ ਕਿਸੇ ਨੂੰ ਫੋਨ ਕੀਤਾ ਆਪਣੇ ਰਿਸ਼ਤੇਦਾਰ ਨੂੰ ਜਾਂ ਕਿਸੇ?
ਉਹ ਜਿਹਦਾ ਨੰਬਰ ਸਾਰੇ ਫੋਨ 'ਚ ਆ ਭਾਈ, ਟੱਚ ਟੁੱਟੀ, ਪਤਾ ਨਹੀਂ ਲੱਗਾ ਇਹਦਾ ਫੋਨ ਡਿੱਗਣ ਨਾਲ ਟੱਚ ਟੁੱਟ ਗਈ।
ਉਹਦਾ ਮੂੰਹ ਜ਼ਬਾਨੀ ਨੰਬਰ ਯਾਦ ਨਹੀਂ?
ਸਰਪੰਚ ਦਾ ਨੰਬਰ ਦਿੱਤਾ 9914447016 ਆਇਆ ਪਤਾ ਨੀ।
ਇਹ ਸਾਨੂੰ ਨਾ MDT app ਰਾਹੀਂ ਸਾਨੂੰ ਮੈਸੇਜ ਆਇਆ ਸੀਗਾ ਐਕਸੀਡੈਂਟ ਦੇ ਸੰਬੰਧ ਵਿੱਚ। ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਇੱਕ ਆਟੋ ਰਿਕਸ਼ਾ, ਜੋ ਕਿ ਬੈਟਰੀ ਵਾਲਾ ਆਟੋ ਰਿਕਸ਼ਾ, ਉਹਦੇ ਵਿੱਚ ਪਿੱਛੇ ਸਕੂਟਰੀ ਵੱਜੀ ਐਕਟਿਵਾ, ਔਰ ਉਹਨਾਂ ਦੇ ਦੱਸਣ ਦੇ ਮੁਤਾਬਕ ਪਤਾ ਲੱਗਿਆ ਕਿ ਉਸ ਸਕੂਟਰੀ ਨੂੰ ਪਿੱਛੇ ਕਿਸੇ ਕੈਂਟਰ ਨੇ ਹਿੱਟ ਕੀਤਾ, ਜਿਹਦੇ ਵਿੱਚ ਕਰਮਵਾਰ ਤਿੰਨ ਵਿਅਕਤੀ ਜ਼ਖਮੀ ਹੋਏ ਆ, ਜੋ ਕਿ ਲੋਕਲ ਹੀ ਦੱਸੇ ਜਾਂਦੇ ਆ। ਇੱਕ ਛੋਲੇ ਬਾਜ਼ਾਰ ਦਾ ਤੇ ਛੋਲੇ ਪਿੰਡ ਦਾ ਤੇ ਇੱਕ ਗੜੇ ਦਾ ਤੇ ਇੱਕ ਦੱਸਿਆ ਜਾਂਦਾ ਜੀ ਮਥੁਰਾ ਕਲੋਨੀ ਵਿਸ਼ਵਕਰਮਾ ਮੰਦਿਰ ਦੇ ਲਾਗੇ ਆ। ਤੇ ਇਹਨਾਂ ਨੂੰ ਦੋ ਨੂੰ ਤਾਂ ਅਸੀਂ ਸਿਵਲ ਹਸਪਤਾਲ ਫਿਲੌਰ ਲੈ ਆਏ ਆ, ਤੀਜੇ ਉਹਨਾਂ ਦੇ ਰਿਲੇਟਿਵ ਆ ਗਏ ਸੀ, ਉਹ ਉਹਨਾਂ ਨੂੰ ਅਰੋੜਾ ਹਸਪੀਟਲ ਲੈ ਗਏ ਆ। ਇਸ ਨਹੀਂ, ਜਿਹੜੀ ਆ ਈ ਰਿਕਸ਼ਾ ਨੁਕਸਾਨਿਆ ਗਿਆ ਹੈ ਤੇ ਬਾਕੀ ਉਹਨਾਂ ਦੇ ਸੱਟਾਂ ਲੱਗੀਆਂ, ਜਿਨ੍ਹਾਂ ਦੇ ਵਾਰਸ ਮੌਕੇ ਤੇ ਆ ਗਏ ਆ।
ਨੁਕਸਾਨ ਤਾਂ ਨਹੀਂ?
ਇਸ ਐਕਸੀਡੈਂਟ ਸੰਬੰਧੀ ਥਾਣਾ ਫਿਲੌਰ ਨੂੰ ਸੂਚਿਤ ਕਰ ਦਿੱਤਾ।